ਉਹ ਆਹੋ, ਨਹੀਂ ਨਹੀਂ ਯਾਰ, ਜਿਹੜਾ ਕੰਮ ਵਾਲਾ ਰਹਿ ਗਿਆ ਕੰਧ ਵਾਲਾ, ਇਹ ਵੀ ਗੱਲ ਨਿਬੇੜੋ। ਆ ਨਹੀਂ, ਮੈਂ ਬੰਦਾ ਡਾਇਆ, ਰੇਤ ਇਕੱਠੀ ਕਰਨ ਡਿਆ ਵਾ। ਤੁਸੀਂ ਕੋਈ ਗੱਲ ਨਹੀਂ, ਆ ਕੇ ਨਾ ਤੇ ਕੰਧ ਕਢਾ ਜਾਓ ਮੇਰਾ ਵੀਰ, ਬਜਰੀ ਮੈਂ ਸਾਈਡ ਤੇ ਕਰਾ ਦਿੰਦਾ ਹੈ। ਹਾਂ ਠੀਕ ਹੈ, ਠੀਕ ਹੈ, ਆ ਜਾਓ ਆ ਜਾਓ ਯਾਰ, ਗੱਲ ਨਿਬੇੜ ਦੋ, ਮੁੜ ਕੇ ਮੀਂਹ ਆਏ ਨਾ। ਆ ਚੰਗਾ। ਉਧਰ ਜੀ ਠੀਕ ਠਾਕ?
ਵਧੀਆ ਵਧੀਆ ਜੀ, ਬੈਠਾ।
ਓਏ ਆਹੋ ਯਾਰ, ਮੈਂ ਨਾ ਇਰਾਦਾ ਇਹ ਸੀਗਾ ਵੀ ਆਹ ਇੱਟਾਂ ਜਿਹੜੀਆਂ ਖਿਲਰੀਆਂ ਨਾ, ਕੰਧ ਕਢਾ ਦਈਏ ਸਾਰੀ।
ਹਾਂ ਹਾਂ, ਨਹੀਂ, ਇਹ ਕਰਵਾ ਦਈਏ ਯਾਰ।
ਆਹ।
ਪਤਾ ਗੱਲ ਕੀ ਆ, ਆ ਸਫਾਈ ਕੀਤੀ ਹੋਊਗੀ ਨਾ ਤੇ ਵਧੀਆ ਲੱਗੂਗੀ।
ਮੈਂ ਵੀ ਇਸੇ ਕਰਕੇ ਸੋਚਣ ਡਿਆ ਨਾ ਕਿ ਆਹ ਖੂਹ ਵੀ ਪੁੱਟਿਆ ਤੇ ਇੱਥੇ ਮਿੱਟੀ ਮੁੱਟੀ ਪਾਉਣੀ ਆ, ਤੇ ਕਰਕੇ ਕੰਮ ਇੱਕ ਦੋ ਤੇ ਇਹ ਵੀ ਕੰਮ ਨਿਬੇੜੀਏ ਸਾਰਾ।
ਕੋਈ ਗੱਲ ਨਹੀਂ, ਤੂੰ ਬੰਦਾ ਡਾਲਾ ਤੇ ਪੈਸੇ ਕਰ ਲਾਂਗੇ, ਠੀਕ ਆ? ਦਿਹਾੜੀ ਦੇ ਦਾਂਗੇ।
ਉਹ ਕੋਈ ਗੱਲ ਨਹੀਂ, ਪੈਸੇ ਆ ਜਾਣਗੇ, ਕਿਉਂ ਟੈਨਸ਼ਨ ਲੈਣਿਆ।
ਉਹ ਨਹੀਂ, ਉਹ ਨਹੀਂ ਗੱਲ, ਇਹਦੇ ਪੈਸੇ ਵੀ ਮੈਂ ਦੇਣੇ ਯਾਰ।
ਮੇਰੀ ਗੱਲ ਸੁਣ, ਪੈਸੇ ਮੈਂ ਡੈਡੀ ਕੋਲ ਲੈ ਲਏ ਸੀ, ਠੀਕ ਹੈ ਨਾ? ਪੈਸੇ ਦੀ ਟੈਨਸ਼ਨ ਨਾ ਲੈ, ਜਦੋਂ ਲੋੜ ਹੋਊਗੀ ਮੈਂ ਤੈਨੂੰ ਵੀ ਕਹਿ ਦੂੰਗਾ।
ਤੂੰ ਮੈਨੂੰ ਵੀ ਦੱਸ ਦਿਆ ਕਰ ਯਾਰ ਹੁਣ।
ਕੋਈ ਗੱਲ ਨਹੀਂ, ਉਹ ਤਾਂ ਮੈਂ ਤੈਨੂੰ ਦੱਸ ਹੀ ਦਊਂਗਾ, ਕੋਈ ਗੱਲ ਨੀ।
ਠੀਕ ਆ, ਆਹ ਕੰਮ ਕਰਵਾ ਦੇ ਯਾਰ। ਹੁਣ ਤੈਨੂੰ ਪਤਾ ਮੇਰਾ ਟਾਈਮ ਨਹੀਂ ਲੱਗਦਾ, ਡਿਊਟੀ ਮੈਂ ਜਾਣ ਡਿਆ ਪਿਆ ਵਾਂ। ਤੇ ਮੇਰਾ ਵੀਰ ਨਾ ਇੰਨਾ ਕੁ ਕੰਮ ਕਰਾ ਦੇ, ਆਹ ਸਫਾਈ ਨਾ ਵਧੀਆ ਲੱਗੂਗੀ ਥੋੜੀ ਜਿਹੀ।
ਤੇ ਉਹ ਝੋਨਾ ਲਾਇਆ ਨਹੀਂ, ਇਹ ਤਾਂ 11 ਕੀ ਲਾਉਣਾ?
ਝੋਨਾ ਮੈਂ ਕਿੱਥੇ ਲਾਉਣਾ ਵਾ, ਉਦਾਂ ਮੈਂ ਨਾ ਪਨੀਰੀ ਕਹੀ ਹੈ 11 ਕਿ ਬੰਦੇ ਨੂੰ।
ਅੱਛਾ,
ਤੇ ਮੇਰੀ ਗੱਲ ਸੁਣ, ਤੂੰ ਹੀ ਲਾ ਲਾ ਠੇਕੇ ਤੇ।
ਮੈਂ ਤਾਂ ਕਹਿ ਰਿਹਾ ਵਾਂ ਵੀ ਯਾਰ ਹੋਰ ਕਿਸੇ ਬੰਦੇ ਨੂੰ ਕਹਿ ਦਿੰਦੇ ਆ, ਹੁਣ ਤੈਨੂੰ ਪਤਾ ਹੀ ਆ ਵੀ ਮੇਰਾ ਵੀ ਉੱਧਰ ਕੰਮ ਵਾ, ਤੇ ਫਿਰ ਔਖਾ ਨਾ ਹੋ ਜਾਏ ਕਿਤੇ ਕੰਮ।
ਉਹ ਭਾਵੇਂ ਜੋਬਨ ਜਿੱਦਾਂ ਮਰਜ਼ੀ ਕਰ, ਪੈਲੀ ਮੈਂ ਦੇਣੀ ਆ ਤੈਨੂੰ, ਭਾਵੇਂ ਕੋਈ ਬੰਦਾ ਨਾਲ ਲਾ ਲਈ, ਬੰਦਾ ਨਾਲ ਲਾ ਕੇ ਨਾ ਤੇ ਵੱਟਾਂ ਵੱਟਾਂ ਕਰਵਾ ਲਈ।
ਉਹ ਆਹੋ ਚਲੋ, ਉਹ ਤਾਂ ਫਿਰ ਕਰਾਂਗੇ, ਕੋਈ ਗੱਲ ਨਹੀਂ।
ਆਹੋ, ਪੈਲੀ ਮੈਂ ਦੇਣੀ ਤੈਨੂੰ, ਹੋਰ ਨਹੀਂ ਕਿਤੇ ਬਾਹਰ ਦੇਣੀ।
ਚਲ ਕੋਈ ਨਹੀਂ, ਫਿਰ ਮੈਂ ਪਨੀਰੀ ਕਹੀ ਆ ਇਹਨੂੰ, ਤੂੰ ਪਨੀਰੀ ਦਾ ਕੰਮ ਕਰ ਦੇ ਮੈਨੂੰ, ਕੋਈ ਗੱਲ ਨਹੀਂ, ਮੈਂ ਪਹਿਲੀ ਵਾਹ ਦੇਣਾ ਵਾ ਤੇ ਇਹ ਵੀ ਕੰਮ ਕਰ ਦਿੰਦੇ ਕੋਈ
ਜਿਹੜੀ ਮੈਂ ਕਹੀ ਹੈ 11 21 ਦੀ, ਲੇਟ ਹੋ ਗਿਆ ਨਾ ਕੰਮ, ਤਾਂ ਮੈਂ 11 21 ਦੀ ਕਰ ਲਈ। ਅੱਛਾ, ਕਰ ਲਾ ਮੇਰਾ ਵੀਰ ਇੰਨਾ ਕੁ। ਤੇ ਆ ਨਾ ਆ ਕਰਵਾ ਦੇ ਯਾਰ ਆ ਜਿਹੜਾ।
ਨਹੀਂ। ਕੋਈ ਗੱਲ ਨਹੀਂ, ਮੇਰਾ ਵੀ ਇਰਾਦਾ ਵਾ ਵੀ ਆਹ ਕੰਧ ਕਢਾਈਏ ਬਾਰ-ਬਾਰ, ਥੋੜੀ ਸਫਾਈ ਸਫੂਈ ਕਰਾਈਏ, ਖਲਾਰਾ ਬੜਾ ਲੱਗਦਾ ਇਦਾਂ।
ਤੇ ਕੋਈ ਗੱਲ ਨਹੀਂ, ਮੈਂ ਵੀ ਕੱਪੜੇ ਕੁਪੜੇ ਲਾ ਕੇ ਆਉਣਾ ਵਾ, ਅੱਜ ਛੁੱਟੀ ਆ, ਮਾੜਾ ਮੋਟਾ ਆਪ ਹੀ ਕਰ ਲੈਂਦੇ ਆ,
ਚੱਲ ਕੋਈ ਨਹੀਂ, ਫਿਰ ਸ਼ਾਮੀ ਕਰਦੇ ਆ, ਅਜੇ ਰੁਕ ਜਾ, ਸ਼ਾਮੀ ਕਰਾਂਗੇ ਕੰਮ ਇਹ।
ਸ਼ਾਮੀ ਕਰ ਲੈਂਦੇ, ਕੋਈ ਗੱਲ ਨਹੀਂ। ਠੀਕ, ਚੱਲ ਠੀਕ ਹੈ, ਮੈਂ ਚੱਲਦਾ ਵਾਂ, ਮੈਂ ਤੇ ਪਹਿਲੇ ਵਾਲੇ ਫੇਰਾ ਮਾਰਨ ਆਇਆ ਸੀ।
ਕੋਈ ਨਹੀਂ, ਕਰ ਲਓ ਕਰ ਲਓ, ਆਉਣਾ ਮੈਂ ਘਰ ਫਿਰ ਠਹਿਰ ਕੇ ਜਰਾ।
ਆ ਜੀ ਆ ਜੀ।
ਠੀਕ ਹੈ।
ਕਿੱਧਰੋਂ ਆਉਣਾ ਜੋਬਨ?
ਉਹ ਮੈਂ ਤਾਂ ਗਿਆ ਸੀ ਯਾਰ ਬੰਬੀ ਤੇ ਘੜੀ ਕੁ, ਥਾਂ ਥੋੜਾ ਜਿਹਾ ਰਹਿ ਗਿਆ ਸੀਗਾ ਤੇ ਇੱਕ ਬੰਬੀ ਦੀ ਸਫਾਈ ਕਰਾਉਣੀ ਸੀ।
ਅੱਛਾ ਅੱਛਾ। ਹਾਂ, ਉਹ ਲੱਗੇ ਲੱਗਦਾ ਬੰਦੇ ਉੱਥੇ।
ਬੰਦੇ ਲੱਗੇ ਆ, ਉਹਨਾਂ ਨੂੰ ਕਹਿ ਕੇ ਆਇਆ ਮੈਂ ਕਿਹਾ ਛੇਤੀ ਨਿਬੇੜ ਦੋ ਯਾਰ ਕੰਮ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਆਹ ਵਧੀਆ, ਠੀਕ ਠਾਕ ਆ।
ਤੇ ਹੋਰ? ਚੱਲ ਵਧੀਆ।
ਮੈਂ ਵੀ ਤੇਰੇ ਲਾਉਣਾ ਸੀਗਾ, ਉੱਥੇ ਆ ਮਾੜਾ ਜਿਹਾ।
ਹੂੰ।
ਦਲਜੀਤ ਆਇਆ ਸੀ ਕੱਲ ਮੇਰੇ ਵੱਲ ਤੇ ਚੈੱਕ ਲੈ ਕੇ ਆਇਆ 15 ਲੱਖ ਦਾ।
ਅੱਛਾ। ਠੀਕ ਆ।
ਆਹੋ, ਤੇ ਮੈਨੂੰ ਕਹਿਣ ਡਿਆ ਵੀ ਇਹ ਪੈਸੇ ਤੂੰ ਰੱਖ ਲਾ, ਤੇ ਜੇ ਤੂੰ ਨਹੀਂ ਬੁਲਾਉਣਾ ਕੋਈ ਗੱਲ ਨਹੀਂ, ਮੇਰੇ ਮਨ 'ਚ ਨਾ ਹੋਊਗਾ ਮੈਂ ਕਿਸੇ ਦਾ ਦੇਣਾ ਲੈਣਾ ਕੁਛ।
ਹੂੰ। ਹਾਂ। ਹੂੰ। ਅੱਛਾ ਅੱਛਾ।
ਤੇ ਫਿਰ ਮੇਰੇ ਯਾਰ ਮਨ 'ਚ ਨਾ ਪਤਾ ਨਹੀਂ ਕੀ ਹੋਇਆ ਕੀ ਨਹੀਂ, ਤੇ ਮੈਂ ਪੈਸੇ ਮੋੜ ਤੇ ਉਹਨਾਂ ਦੇ।
ਹੂੰ। ਉਹ ਚੱਲ ਵਧੀਆ ਕੀਤਾ ਯਾਰ ਮੋੜ ਤੇ ਅੱਜ।
ਹੁਣ ਮੈਂ ਸੋਚਣਾ, ਮੈਂ ਕਿਹਾ ਯਾਰ ਪੈਸੇ ਤੇ ਮੈਨੂੰ ਤਾਂ ਚਾਹੀਦੇ ਸੀ ਜੇ ਮੇਰੇ ਕੋਲ ਘਰ ਨਾ ਹੁੰਦਾ।
ਆਹੋ।
ਹੁਣ ਘਰ ਮਹਾਰਾਜ ਦੀ ਕਿਰਪਾ ਨਾਲ ਕਿੱਡਾ ਸੋਹਣਾ ਵਾ, ਇਹਦੇ ਨਾਲ ਦਾ ਘਰ ਬਣਨਾ 15 ਲੱਖ 'ਚ ਬਣ ਜਾਊਗਾ।
ਹੂੰ ਹੂੰ। ਆਹੋ ਆਹੋ। ਨਾ ਨਾ, ਕੁਛ ਵੀ ਨਹੀਂ।
ਤੇ ਤਾਂ ਕਰਕੇ ਮੈਂ ਕਹਿਣ ਡਿਆ ਸੀਗਾ ਵੀ ਚੱਲ ਯਾਰ ਪੈਸੇ ਉਹਦੇ ਦੇ ਦਿੰਦਾ ਵਾ। ਕਹਿ ਰਿਹਾ ਲਿਮਟ ਬਣਾਈ ਆ, ਮੈਂ ਲਿਮਟ ਚੁੱਕ ਲੂੰਗਾ।
ਹੂੰ ਹੂੰ।
ਮੈਂ ਉਹਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਪੈਸੇ ਨਾ ਚੁੱਕੀ, ਕੋਈ ਗੱਲ ਨਹੀਂ, ਚੱਲਦਾ ਰਹੂਗਾ ਕੰਮ।
ਅੱਛਾ। ਉਹ ਆਹੋ, ਉਹ ਤੇ ਚੱਲਦਾ ਰਹਿਣਾ ਵਾ।
ਤੇ ਕੱਲ ਦਾ ਪਤਾ ਨਹੀਂ ਕਿਉਂ ਜਦੋਂ ਦੀ ਆਹ ਗੱਲ ਹੋਈ ਹੈ ਨਾ, ਮੇਰੇ ਵੀ ਦਿਲ ਨੂੰ ਬੜਾ ਸਕੂਨ ਜਿਹਾ ਵਾ ਯਾਰ।
ਹੂੰ। ਉਹ ਆਹੋ, ਮੈਂ ਵੀ ਤੇਰੇ ਵੱਲ ਤਾਂ ਹੀ ਆਇਆ ਸੀ।
ਨਹੀਂ ਤੇ
ਮੈਂ ਵੀ ਚੱਲ ਉਹ ਹੁਣ ਵਾਰ-ਵਾਰ ਕਹਿਣ ਡਿਆ ਵਾ।
ਬੜੀ ਵਾਰੀ ਕਿ ਇੱਕ ਵਾਰੀ ਕਦੇ।
ਹੈਂ, ਤਿੰਨ ਚਾਰ ਵਾਰੀ ਤੇ ਮੇਰੇ ਵੱਲ ਆ ਗਿਆ ਵਾ।
ਇਹੋ ਗੱਲ ਹੀ ਕਹਿੰਦਾ ਉਹਨੂੰ ਮਨਾ, ਉਹਨੂੰ ਮਨਾ, ਤੇ ਚੱਲ ਜੋ ਹੋ ਗਿਆ ਹੋਣਾ ਪਿੱਛੇ, ਛੱਡ ਪਹਿਲੀਆਂ ਗੱਲਾਂ ਨੂੰ ਹੁਣ।
ਉਹ ਨਹੀਂ ਨਹੀਂ, ਹੁਣ ਆਇਆ ਸੀ ਉੱਥੇ ਮੇਰੇ ਲਾਗੇ, ਕਹਿਣ ਡਿਆ ਸੀ, ਕਹਿੰਦਾ ਵੀ ਮੈਨੂੰ ਦੱਸ ਦੀ ਇਹ ਵੀ ਜਿੰਨੇ ਕੁ ਪੈਸੇ ਲੱਗਣਗੇ ਬੰਬੀ ਦੇ, ਤੇ ਨਾਲੇ ਕਹਿਣ ਡਿਆ ਸੀ ਪੈਲੀ, ਤੇ ਪੈਲੀ ਵੱਲੋਂ ਤਾਂ ਯਾਰ ਪਹਿਲਾਂ ਮੈਂ ਮੰਨਦਾ ਨਹੀਂ ਹਾਂ, ਕਿਉਂ ਤੈਨੂੰ ਪਤਾ ਹੁਣ ਕੰਮ ਆਪਣਾ ਇੱਧਰ ਵੀ ਬੜਾ ਵਾ।
ਅੱਛਾ। ਹੂੰ ਹੂੰ। ਆਹੋ। ਹੂੰ ਹੂੰ।
ਤੇ ਪੈਲੀ ਮੁੜ ਕੇ ਕਹਿੰਦਾ ਜ਼ੋਰ ਪਾਉਣ ਡਿਆ ਸੀ, ਕਹਿੰਦਾ ਨਹੀਂ ਮੈਂ ਤੈਨੂੰ ਦੇਣੀ ਆ ਪੈਲੀ, ਤੂੰ ਇਹ ਲਾਈ ਝੋਨਾ।
ਅੱਛਾ।
ਤੇ ਮੈਂ ਕਿਹਾ ਚੱਲ ਕੋਈ ਨਹੀਂ, ਬੰਦਾ ਕੋਈ ਨਾਲ ਡਾਲਾਂਗੇ ਤੇ ਵਾਹੁੰਦੇ ਰਵਾਂਗੇ ਫਿਰ, ਹੁਣ ਚੱਲ ਕਾਹਨੂੰ ਵਿਗਾੜਨੀ ਆ।
ਹੂੰ ਹੂੰ। ਆਹੋ ਆਹੋ। ਚੱਲ ਕੋਈ ਗੱਲ ਨਹੀਂ, 11 21 ਲਾ ਲਈ ਉੱਥੇ ਹੁਣ ਹਨਾ, ਦੂਜਾ ਤੇ ਲੇਟ ਹੋ ਗਿਆ ਵਾ ਕੰਮ।
11 21 ਲੱਗਣੀ ਹੋਰ ਕੀ, ਹੁਣ ਲੇਟ ਹੋ ਗਿਆ ਕੰਮ।
ਉਹ ਚੱਲ ਰੱਖ ਲੈ ਯਾਰ ਜੇ ਕਹਿਣ ਡਿਆ ਵਾ ਤੇ।
ਮੇਰੀ ਗੱਲ ਆਹੋ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਬਥੇਰਾ ਚਿਰ ਗੁੱਸਾ ਹੋ ਗਿਆ ਹਨਾ, ਤੇ ਕੋਈ ਗੱਲ ਨਹੀਂ, ਕੀ ਪਤਾ ਮਹਾਰਾਜ ਨੇ ਕਿਤੇ ਮਨ ਮੇਰੇ ਪਾਤੀ ਹੋਵੇ ਇਹਦੇ ਮਨ 'ਚ ਹਨਾ।
ਆਹੋ। ਹੂੰ ਹੂੰ। ਉਹ ਪਈ ਆ ਮਨ ਮੇਰ, ਨਹੀਂ ਤੇ ਇੰਨੇ ਤਰਲੇ ਕਦੇ ਵੀ ਨਹੀਂ ਕੱਢਣ ਵਾਲਾ ਇਹ।
ਤੇ ਉਹ ਨਾ ਨਾ, ਇਹ ਤਾਂ ਇਦਾਂ ਦਾ ਹੈ ਹੀ ਨਹੀਂਗਾ।
ਆਹ ਇਹ ਤਾਂ ਗੱਲ ਨਹੀਂ ਸੁਣਦਾ ਕਿਸੇ ਦੀ।
ਤੇ ਤੁਸੀਂ ਆਇਓ ਮਾੜਾ ਜਿਹਾ, ਮਾਰਿਓ ਘਰ ਫੇਰਾ ਹੈ, ਭਾਬੀ ਲੈ ਕੇ ਆਇਓ ਨਾਲ।
ਕੋਈ ਨਹੀਂ ਆਉਂਗਾ, ਮੈਂ ਤੇ ਚੱਲਿਆ ਸੀ ਗਾਂਹ ਨੂੰ ਤੇ ਮੈਂ ਚੱਲ ਮਿਲ ਜਾਣਾ ਮੈਨੂੰ।
ਨਹੀਂ ਨਹੀਂ, ਵਧੀਆ ਕੀਤਾ, ਮੈਂ ਵੀ ਚੱਲਿਆ ਘਰ, ਤੁਸੀਂ ਆਇਓ ਮਾਰਿਓ ਫੇਰਾ।
ਆਹੋ। ਅੱਛਾ ਅੱਛਾ, ਕੋਈ ਨਹੀਂ ਆਵਾਂਗਾ ਉਹਨੂੰ ਨਾਲ ਲੈ ਕੇ ਮੈਂ।
ਆਹ।
15 ਲੱਖ ਦਾ ਚੈੱਕ ਲੈ ਕੇ ਆਇਆ ਸੀ ਉਹਦੇ ਵੱਲ।
15 ਲੱਖ ਦਾ ਚੈੱਕ?
ਆਹੋ।
ਉਹ ਕਿਉਂ?
ਉਹ ਲੈਣੇ ਨਹੀਂ ਸੀ ਜੋਬਨ ਨੇ ਪੈਸੇ, ਤੇ ਉਹ ਦੇਣ ਆਇਆ ਸੀ ਵੀ ਚੱਲ ਜੇ ਤੂੰ ਨਹੀਂ ਨਾ ਮੇਰੇ ਨਾਲ ਬੋਲਣਾ ਤੇ ਮੈਂ ਕਿਸੇ ਦਾ ਹਿਸਾਬ ਕਿਤਾਬ ਨਹੀਂ ਗਾ ਰੱਖਣਾ ਚਾਹੁੰਦਾ।
ਆਹੋ। ਅੱਛਾ।
ਇੰਨੀ ਗੱਲ ਕਹਿਣ ਡਿਆ ਸੀ ਤੇ ਮੁੜ ਕੇ ਜੋਬਨ ਆਂਦਾ ਮੈਂ ਆਪਦਾ ਵਾਪਸ ਕਰਤੇ ਫਿਰ ਉਹਨੂੰ। ਜੋਬਨ ਨੇ ਰੱਖਿਆ ਚੈੱਕ।
ਤੇ ਇਹਨੇ ਕਾਹਲੀ ਵਾਪਸ ਕੀਤੇ? ਆਪਣੇ ਹੀ ਲੈਣੇ ਸੀ।
ਉਹ ਚੱਲ ਰੋਂਦਾ ਹੋਣਾ ਵਾ ਕਿਤੇ ਗਾੜੀ ਆਣ ਕੇ ਤੇ ਤਰਸ ਤੇ ਆ ਹੀ ਜਾਂਦਾ ਬੰਦੇ ਨੂੰ।
ਨਹੀਂ, ਹੁਣ ਮੈਨੂੰ ਇਹ ਦੱਸੋ ਵੀ ਮਿਲਣ ਵਰਤਣ ਡੈ ਪਏ ਆਪਸ ਵਿੱਚ ਕਿ ਜਾਂ ਕਿੱਦਾਂ ਵਾ?
ਤੇ ਅੱਗੇ ਨਾਲੋਂ ਤਾਂ ਬੜਾ ਫਰਕ ਪੈ ਗਿਆ ਵਾ। ਹੁਣ ਤੇ ਕਹਿਣ ਡਿਆ ਸੀ ਬੰਬੀ ਤੇ ਵੀ ਆਇਆ ਸੀ ਮੇਰੇ ਮਗਰ, ਤੇ ਪੈਲੀ ਜਿਹੜੀ ਆ ਇਹਨੂੰ ਦੇਤੀ ਆ ਠੇਕੇ ਤੇ ਉਹਨੇ। ਝੋਨਾ ਕਦੋਂ ਲਾਇਆ ਵਾ ਐਰਕੀ ਉਹਨੇ?
ਹੈ ਤੇ ਸਹੀ ਆ, ਪਰ ਐਵੇਂ ਨਾ ਮਨ 'ਚ ਟੈਨਸ਼ਨ ਜੀ ਹੋਈ ਜਾਂਦੀ ਆ ਫੇਰ। ਕਿਤੇ ਹੋਰ ਨਾ ਚੰਗਾ ਬਣਦਾ ਬਣਦਾ ਫੇਰ ਉਹੀ ਕੰਮ ਕਰੇ ਜਿਹੜੇ ਇਹਨੇ ਅੱਗੇ ਕੀਤੇ ਆ।
ਉਹ ਨਹੀਂ ਨਹੀਂ, ਜੇ ਉਹ ਕੰਮ ਕਰਨੇ ਹੁੰਦੇ ਨਾ ਇਹਨੇ ਤਰਲੇ ਨਹੀਂ ਸੀ ਇੰਨੇ ਕੱਢਣੇ। ਚਾਰ ਪੰਜ ਵਾਰੀ ਤੇ ਮੇਰੇ ਵੱਲ ਆ ਗਿਆ ਵਾ।
ਕੋਈ ਪਤਾ ਨਹੀਂ ਆ ਹੁਣ ਉਹਦੇ ਕਿਹੜਾ ਦਿਲ 'ਚ ਪੈ ਕੇ ਵੇਖਿਆ ਆ ਵੀ ਉਹ ਕੀ ਗੱਲ ਸੋਚਣ ਦਿਆ ਤੇ ਕੀ ਨਹੀਂ। ਉਹ ਤਾਂ ਹੁਣ ਉਹੀ ਜਾਣਦਾ ਵਾ ਨਾ ਵੀ ਚੰਗਾ ਬਣ ਗਿਆ ਵਾ ਕਿ ਜਾਂ ਉਹਨੇ ਫੇਰ ਕੋਈ ਕਿੱਦਾਂ ਦਾ ਕੰਮ ਕਰਨਾ ਵਾ।
ਹੁਣ ਜੋ ਬੰਦੇ ਮੈਨੂੰ ਇਹ ਕਹਿੰਦਾ ਵਾ ਕਿ ਉਹਦੇ ਸੁਭਾਅ 'ਚ ਫਰਕ ਪੈ ਗਿਆ ਵਾ ਅੱਗੇ ਨਾਲੋਂ। ਹੁਣ ਕਿਉਂ ਵੀ ਉਹ ਰਹਿੰਦਾ ਵਾ ਲਾਗੇ ਉਹਦੇ, ਐਂ ਤੇ ਜਾਣਾ ਕਿਤੇ ਕਿਤੇ।
ਆਹੋ, ਕੀ ਪਤਾ ਵਾ ਹੁਣ, ਇਹ ਤਾਂ ਹੁਣ ਉਹੀ ਜਾਣ ਸਕਦੇ ਆ।
ਹੁਣ ਨੀਗਾ ਕੋਈ ਵੀ ਉਹਨੇ ਕੰਮ ਕਰਨਾ ਜਿੱਥੋਂ ਤੱਕ ਮੈਨੂੰ ਲੱਗਦਾ ਵਾ, ਠੀਕ ਆ ਨਾ। ਹੁਣ ਨੌਕਰੀ ਤੇ ਵੀ ਜਾਣ ਡਿਆ ਪਿਆ ਵਾ।
ਚਲੋ ਅਸੀਂ ਤੇ ਇਹੋ ਗੱਲ ਹੀ ਕਹਿੰਦੇ ਆ ਵੀ ਇੱਦਾਂ ਦਾ ਕੰਮ ਨਾ ਹੀ ਅੱਗੇ ਕਰੇ ਤੇ ਚੰਗਾ ਆ, ਕਿਉਂਕਿ ਅੱਗੇ ਤੇ ਬਚਾਅ ਹੋ ਗਿਆ ਸੀ ਨਾ, ਤੇ ਜੇ ਉਹਨੇ ਹੁਣ ਕੋਈ ਇਦਾਂ ਦਾ ਕਦਮ ਚੁੱਕਿਆ ਨਾ ਤੇ ਫਿਰ ਮੁਸ਼ਕਲ ਹੀ ਆ।
ਆਹੋ। ਹੂੰ ਹੂੰ। ਆਹੋ, ਫਿਰ ਮੁਸ਼ਕਲ ਹੀ ਆ ਸਾਰਿਆਂ ਵਾਸਤੇ। ਜੇ ਹੁਣ ਇਹਨੇ ਕੋਈ ਕੰਮ ਕੀਤਾ ਨਾ, ਕਰਨਾ ਇਹਨੇ ਚੰਗਾ ਭਲਾ ਵਾ ਹੁਣ।
ਚੱਲ ਇਹ ਆ ਵੀ ਇਹ ਤਾਂ ਹੁਣ ਇਹਦੇ ਮੰਮੀ ਡੈਡੀ ਉਹਨਾਂ ਦੇ ਸਮਝਾਉਣ ਤੇ ਫਿਰ ਹੀ ਆ ਨਾ।
ਕਿਉਂ ਵੀ ਨਾਂ ਤੇ ਇਹਦਾ ਲੱਗਦਾ ਹੀ ਆ ਹੁਣ।
ਪਤਾ ਨਹੀਂ ਹੁਣ ਜੋ ਬੰਦੇ ਕਹਿਣ ਡਿਆ ਵੀ ਸਭ ਕੁਝ ਵਧੀਆ ਹੀ ਚੱਲਣ ਡਿਆ ਵਾ। ਮੈਂ ਭਰਾ ਆਪਣਾ ਹਿਸਾਬ ਕਿਤਾਬ ਵੇਖ ਕੇ ਚੱਲੀ ਤੂੰ।
ਕਿਉਂਕਿ ਕਿੰਨੇ ਧੱਕੇ ਖਾਦੇ ਪਹਿਲਾਂ ਇਹਨੇ ਵੀ, ਤੇ ਜੇ ਹੁਣ ਕੰਮ ਮਿਲਿਆ ਵਾ ਸੁੱਖ ਨਾਲ ਆਪਣੀ ਚਲੋ ਨੌਕਰੀ ਤੇ ਜਾਵੇ, ਆਪਣੇ ਨਿਆਣੇ ਵੱਲ ਵੇਖੇ ਘਰ, ਤੇ ਸਾਰੇ ਕੰਮ ਵਧੀਆ ਹੋ ਜਾਂਦੇ ਆ।
ਹੂੰ ਹੂੰ
ਤੇ ਜੇ ਫੇਰ ਮਨ 'ਚ ਖੋਟ ਰੱਖਣੀ ਆ, ਫੇਰ ਕੰਮ ਉਹ ਹੀ ਰਹਿਣਾ ਵਾ। ਚਲੋ ਸੁੱਖ ਨਾਲ ਜਿੱਦਾਂ ਹੁਣ ਨੌਕਰੀ ਮਿਲੀ ਉਹਨੂੰ ਵਧੀਆ, ਚਲੋ ਆਪਣੇ ਬੰਦਾ ਡਿਊਟੀ ਤੇ ਜਾਵੇ, ਮਗਰ ਨਿਆਣੇ ਵੱਲ ਧਿਆਨ ਦੇਵੇ, ਆਪਣੇ ਪਰਿਵਾਰ ਵੱਲ ਵੇਖੇ, ਤੇ ਚਲੋ ਰਲ ਮਿਲ ਕੇ ਰਹਿਣ ਆਪਸ ਵਿੱਚ, ਕੀ ਲੈ ਲੈਣਾ ਵਾ ਇੱਕ ਦੂਜੇ ਕੋ।
ਹੂੰ ਹੂੰ ਆਹੋ। ਹੂੰ ਹੂੰ
ਦੁਨੀਆ ਤੇ ਇਹੋ ਹੀ ਆ, ਬੰਦਾ ਇੱਕ ਦੂਜੇ ਨਾਲ ਪਿਆਰ ਨਾਲ ਰਵੇ, ਹੱਸ ਖੇਡ ਲਵੇ।
ਪਰਸੋਂ ਚੌਥ ਜੇ ਬੰਬੀ ਤੇ ਵੀ ਆਇਆ ਸੀ, ਉਹ ਮੈਂ ਇਹਨੂੰ ਸਮਝਾਇਆ, ਆਂਦਾ ਮੇਰਾ ਇਹ ਦਿਮਾਗ ਨਹੀਂ ਸੀ ਕੰਮ ਕਰਦਾ। ਮੈਂ ਕਿਹਾ ਤੇਰਾ ਦਿਮਾਗ ਖਰਾਬ ਹੋ ਗਿਆ ਵਾ।
ਚਲੋ ਗਲਤੀਆਂ ਹੋ ਵੀ ਜਾਂਦੀਆਂ ਵਾ ਬੰਦੇ ਕੋਲੋਂ, ਕਿਹੜੀਆਂ ਨਹੀਂ ਹੁੰਦੀਆਂ।
ਕੀ ਪਤਾ ਹੁਣ ਕਿਹਦੇ ਮਗਰ ਲੱਗ ਕੇ ਇਹ ਕੰਮ ਕਰਦਾ ਸੀ।
ਉਹ ਚਲੋ ਇਹ ਤਾਂ ਹੁਣ ਆਪਣੇ ਦਿਮਾਗ ਤੋਂ ਕੰਮ ਲਏ ਤੇ ਫਿਰ ਵਾ ਨਾ।
ਉਹ ਆਹੋ, ਇਹ ਤੇ ਹੈ ਹੀ ਆ। ਤੇ ਜੋਬਨ ਨੇ
ਆਪਣਾ ਘਰ ਵੇਖਣਾ ਚਾਹੀਦਾ, ਕਿਸੇ ਦੇ ਮਗਰ ਤਾਂ ਬੰਦਾ ਲੱਗੇ ਹੀ ਨਾ।
ਨਾਲੇ ਜੋਬਨ ਕਹਿਣ ਡਿਆ ਸੀ ਵੀ ਘਰ ਨੂੰ ਆਇਓ, ਤੇ ਜੇ ਹੈਗਾ ਟਾਈਮ ਤੇ ਆ ਚੱਲੀਏ ਫਿਰ।
ਚਲੋ ਕੋਈ ਗੱਲ ਨਹੀਂ ਆ, ਕੰਮ ਥੋੜਾ ਜਿਹਾ ਕਰਨ ਵਾਲਾ ਉਹ ਮੈਂ ਨਿਬੇੜ ਲਾਂ ਤੇ ਫਿਰ ਕੋਈ ਗੱਲ ਨਹੀਂ, ਚੱਲ ਜਾਂਦੇ ਆ।
ਹੂੰ ਕਰ ਲਾ ਫਿਰ ਤੇ ਚੱਲ ਹੋ ਕੇ ਆਈਏ ਉਹਨਾਂ ਨੂੰ।
ਚਲੋ ਠੀਕ ਆ।
ਆਹੋ।
ਜੋਬਨ, ਤੂੰ ਜੋ ਵੀ ਕੀਤਾ ਨਾ ਚੰਗਾ ਕੀਤਾ। ਮੈਂ ਕਹਿੰਦਾ ਵੀ ਹੈ ਤਾਂ ਤੇਰਾ ਭਰਾ ਹੀ ਆ ਨਾ, ਅਕਸਰ ਕੱਲ ਨੂੰ ਫੇਰ ਵੀ ਉਹੋ ਗੱਲ ਹੋਣੀ ਸੀ।
ਹੂੰ।
ਤੇ ਤੂੰ ਵਧੀਆ ਕੀਤਾ ਫਿਰ।
ਮੇਰੇ ਵੀ ਮਨ 'ਚ ਤਾਂ ਆਇਆ ਜੀ ਬਾਰ-ਬਾਰ ਇਹੋ ਗੱਲ ਹੀ ਆਉਂਦੀ।
ਹੂੰ
ਹੁਣ ਕੱਲ ਪੈਸੇ ਦੇਣ ਆਇਆ ਸੀਗਾ, ਕਹਿੰਦੇ ਮੈਂ ਲਿਮਟ ਬਣਾ ਲਈ ਆ।
ਹੂੰ ਅੱਛਾ।
ਤੇ ਮੈਨੂੰ ਦੱਸੋ ਵੀ ਚੰਗਾ ਲੱਗਦਾ ਵਾ ਵੀ ਜੇ ਲਿਮਟ ਚੁੱਕ ਕੇ ਮੈਨੂੰ ਪੈਸੇ ਦਊਗਾ?
ਹੂੰ
ਕਹਿੰਦਾ ਇਹ ਅਨਮੋਲ ਨੂੰ ਲੋੜ ਵਾ ਗਾਂ ਪੈਸਿਆਂ ਦੀ। ਤੇ ਮੈਂ ਹਾਂ ਅਗਮ ਨੂੰ ਨਹੀਂ ਲੋੜ, ਤੇਰੇ ਮੁੰਡੇ ਨੂੰ ਵੀ ਓਨੀ ਲੋੜ ਵਾ।
ਅੱਛਾ। ਬਿਲਕੁਲ।
ਤੇ ਮੈਂ ਤੈਨੂੰ ਆਖਿਆ, ਮੈਂ ਕਿਹਾ ਕੋਈ ਗੱਲ ਨਹੀਂ ਮਹਾਰਾਜ ਨੇ ਮੇਰੀ ਤਾਂ ਸੁਣ ਲਈ ਆ। ਮੈਂ ਕਿਹਾ ਤੂੰ ਕੋਈ ਗੱਲ ਨਹੀਂ ਆਪਣੇ ਪੈਸੇ ਆਪਣੇ ਕੋਲ ਰੱਖ, ਮੈਂ ਕਿਹਾ ਮੈਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ।
ਹੂੰ ਹੂੰ
ਆਹ, ਮੈਂ ਫਿਰ ਕਹਿ ਤਾ, ਮੈਂ ਕਿਹਾ ਮੈਂ ਹੁਣ ਇਹਨੂੰ ਤੰਗ ਕਰਾਂ, ਪੈਸੇ ਤੇ ਮੈਨੂੰ ਦੇ ਦੇਣੇ ਆ, ਪਰ ਕੱਲ ਨੂੰ ਫੇਰ ਕੋਈ ਗੱਲ ਹੋਈ ਨਾ ਤੇ ਫੇਰ ਇਹਦੇ ਦਿਲ 'ਚ ਇਹੋ ਗੱਲਾਂ ਹੀ ਆਉਣੀਆਂ ਵੀ ਮੇਰੇ ਕੋਲ ਪੈਸੇ ਵੀ ਇਹਨੇ ਲਏ ਆ, ਹਨਾ।
ਹੂੰ ਹਾਂ। ਚੱਲ ਜਿੱਦਾਂ ਮਰਜ਼ੀ ਆ ਨਾ, ਭਰਾ ਨੂੰ ਭਰਾ ਦੀ ਲੋੜ ਹੁੰਦੀ ਆ, ਪਰ ਜਿੱਦਾਂ ਦਾ ਉਹਦਾ ਸੁਭਾਅ ਆ ਨਾ, ਫਿਰ ਵੀ ਥੋੜਾ ਜਿਹਾ ਆਪਣੇ ਆਪ ਨੂੰ ਨਾ ਬਚਾ ਕੇ ਰੱਖੀ ਚੰਗਾ।
ਹੁੰਦੀ ਹੁੰਦੀ ਬਿਲਕੁਲ। ਨਹੀਂ, ਬਚ ਕੇ ਥੋੜਾ ਜਿਹਾ ਰਵਾਂਗੇ ਵੀ ਜਿਹੜਾ। ਹਾਂ, ਨਹੀਂ ਨਹੀਂ, ਇਹ ਤੇ ਗੱਲ ਪੱਕੀ ਆ।
ਹਾਂ,
ਉਹਦਾ ਚਲੋ ਜੇ ਥੋੜਾ ਟਾਈਮ ਹੋਰ ਵੇਖਨੇ ਆ ਵੀ ਕੀ ਕਰਦਾ ਕੀ ਨਹੀਂ, ਫਿਰ ਵੇਖਾਂਗੇ ਗਾਂ ਜੇ ਤੇ ਸਹੀ ਚੱਲੂਗਾ।
ਹੂੰ ਭਰਾ ਹੀ ਇੱਕ ਦੂਜੇ ਦੇ ਤਾਂ ਕੰਮ ਆਉਂਦੇ ਆ।
ਮੈਂ ਵੀ ਇਹਨੂੰ ਇਹੋ ਗੱਲ ਹੀ ਕਹਿਣਾ ਸੀ, ਤੇ ਪਰ ਉਦੋਂ ਮੰਨਦਾ ਨਹੀਂ ਸੀ ਨਾ, ਉਦੋਂ ਇਹਨੂੰ ਹੰਕਾਰ ਸੀ ਆਪਣੀ ਨੌਕਰੀ ਦਾ।
ਹੂੰ ਬਿਲਕੁਲ।
ਉਦੋਂ ਸੰਦੀਪ ਨਹੀਂ ਸੀ ਗੱਲ ਮੰਨਦੀ ਹੁੰਦੀ, ਤੇ ਹੁਣ ਕੱਲ ਆਏ ਤੇ ਮੂੰਹ ਸੁੱਟੇ ਸੀ ਤੇ ਮੈਨੂੰ ਤਰਸ ਆਉਂਦਾ ਸੀ ਇਹਨਾਂ ਤੇ ਵੀ ਦੱਸ ਕੀ ਹਾਲਤ ਇਹਨਾਂ ਬਣਾਈ ਆਪਣੀ।
ਹੂੰ
ਤੇ ਮੈਂ ਤੇ ਆਖਿਆ, ਮੈਂ ਕਿਹਾ ਕੋਈ ਤੇ ਡਿਊਟੀ ਜਾਇਆ ਕਰ, ਤੇ ਮੈਂ ਕਿਹਾ ਕੋਈ ਨਹੀਂ, ਸਾਰੇ ਕੰਮ ਆਪੇ ਠੀਕ ਹੋ ਜਾਣੇ।
ਚੱਲ। ਹੂੰ ਬਿਲਕੁਲ।
ਚੱਲ ਇਹਦੀ ਮਾਸੀ ਨਾਲ ਤਾਂ ਗੱਲ ਹੋ ਗਈ ਆ। ਇੱਦਾਂ ਕਰਨੀ ਆ ਵੀ ਜੋਤ ਨੂੰ ਆਵਾਜ਼ ਮਾਰਦੀ ਆ, ਇਹਦੇ ਨਾਲ ਗੱਲ ਕਰਦੀ ਆ। ਜੋਤ, ਉਹ ਤਾਂ ਗੱਲ ਸੁਣ ਮੇਰੀ, ਆ ਬਹਿ ਮੇਰੀ ਧੀ ਇੱਥੇ।
ਹਾਂਜੀ ਤਾਈ ਜੀ।
ਪੁੱਤ, ਮੈਂ ਤੇਰੇ ਨਾਲ ਗੱਲ ਇਹ ਕਰਨੀ ਸੀ ਵੀ ਤੁਸੀਂ ਨਾ ਬਹੁਤ ਹੀ ਵਧੀਆ ਕੀਤਾ ਜਿਹੜਾ ਦਲਜੀਤ ਦੇ ਪੈਸੇ ਨਹੀਂ ਗੇ ਰੱਖੇ। ਚਲ ਉਹਨੇ ਤਾਂ ਆਪਣਾ ਫਰਜ਼ ਨਿਭਾਇਆ, ਪਰ ਠੋਕਰਾਂ ਬੜੀਆਂ ਵੱਜੀਆਂ ਨੇ ਹੁਣ ਉਹਨੂੰ, ਅਕਲ ਤੇ ਟਿਕਾਣੇ ਆ ਹੀ ਗਈ ਆ ਉਹਦੀ।
ਹਾਂਜੀ ਤਾਈ ਜੀ, ਮੈਨੂੰ ਤੇ ਆਪ ਇਹੋ ਹੀ ਵੀ ਦੋਵੇਂ ਭਰਾ ਇੱਕ ਦੂਜੇ ਨਾਲ ਰਲ ਮਿਲ ਕੇ ਰਹਿਣ, ਇਹ ਵੀ ਉਹਨਾਂ ਨੂੰ ਮਾਫ ਕਰ ਦੇਣ ਤੇ ਚਲੋ ਵਧੀਆ ਹੀ ਆ।
ਇਹ ਤੁਹਾਡਾ ਨਾ ਵਡੱਪਣ ਹੀ ਆ, ਸਿਆਣਪ ਆ ਪੁੱਤ ਤੁਹਾਡੀ ਦੋਵਾਂ ਜੀਆਂ ਦੀ, ਜਿਹੜਾ ਨਾ ਤੁਸੀਂ ਇਹਨਾਂ ਨੂੰ ਇਕੱਠਿਆਂ ਰੱਖਿਆ ਟੱਬਰ ਨੂੰ ਜੋੜ ਕੇ। ਉਹ ਵੀ ਚੱਲ ਹੁਣ ਆਉਂਦੇ ਜਾਂਦੇ ਆ ਤੇ ਤੁਸੀਂ ਵੀ ਜਾਓ ਆਓਗੇ ਉੱਧਰ ਤੇ ਵਧੀਆ ਲੱਗਦਾ ਆਪ ਨੂੰ ਵੀ।
ਹਾਂਜੀ ਤਾਈ ਜੀ, ਆਪਣੀ ਤੇ ਲੰਘ ਹੀ ਜਾਣੀ ਸੀ, ਗਾਂਹ ਬੱਚਿਆਂ ਵਾਸਤੇ ਔਖਾ ਸੀ। ਲੋਕੀ ਵੀ ਸੌ ਸੌ ਗੱਲਾਂ ਕਰਦੇ ਸੀ ਵੀ ਦੋਵੇਂ ਭਰਾ ਨਹੀਂ ਆਪਸ 'ਚ ਰਹਿੰਦੇ ਤੇ ਗਾਂਹ ਦੋਵਾਂ ਮੁੰਡਿਆਂ ਨੇ ਕਿੱਦਾਂ ਰਹਿਣਾ ਹੈ।
ਉਹ ਇੱਕ ਇਹ ਵਿੱਚ ਹੀ ਬਰਕਤ ਆ। ਹੁਣ ਵੇਖ ਤੇਰੇ ਤਾਇਆ ਜੀ ਸੀ ਤੇ ਡੈਡੀ ਤੇਰੇ ਸੀ, ਕਿੰਨਾ ਆਪਸ ਵਿੱਚ ਪਿਆਰ ਸੀ।
ਹਾਂਜੀ।
ਗਾਂਹ ਇਹਨੇ ਥੋੜ੍ਹੀ ਜਿਹੀ ਖਰਾਬੀ ਕੀਤੀ ਤੇ ਚੱਲ ਕੋਈ ਗੱਲ ਨਹੀਂ, ਹੁਣ ਵੀ ਸੁਧਰ ਗਿਆ ਆ।
ਚਲੋ ਤਾਈ ਜੀ, ਮੈਂ ਤੇ ਆਪ ਇਹੋ ਚਾਹੁੰਦੀ ਆ ਵੀ ਸੁਧਰਿਆ ਹੀ ਰਵੇ, ਆਪਣੇ ਘਰ ਨੂੰ ਲੈ ਕੇ ਤੁਰ ਪਏਗਾ। ਮੰਮੀ ਹੁਣਾਂ ਕਿੰਨਾ ਕੁ ਚਿਰ ਇਹਨੂੰ ਸਮਝਾਉਣਾ ਆ, ਕਿੰਨਾ ਕੁ ਚਿਰ ਕਰ ਕਰ ਦੇਣਾ ਆ, ਕਦੇ ਤੇ ਆਪ ਕੰਮ ਕਰਨਾ ਹੀ ਪੈਣਾ।
ਇਹ ਤੇ ਗੱਲ ਪੁੱਤ ਤੇਰੀ ਬਿਲਕੁਲ ਸਹੀ ਆ, ਕੰਮ ਤੇ ਇਹਨੇ ਵੀ ਚੰਗਾ ਨਹੀਂ ਕੀਤਾ। ਉਹ ਤੁਹਾਨੂੰ ਵੀ ਗੁੱਸਾ ਬੜਾ ਸੀ ਇੱਥੇ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਸੀ ਇਹਨੇ ਜੋਬਨ ਨੂੰ। ਇਹ ਤਾਂ ਉਹੋ ਹੀ ਆ ਜਿਹਨੇ ਸਭ ਕੁਝ ਭੁੱਲ ਭੁਲਾ ਕੇ ਤੈਨੂੰ ਮਾਫ ਕਰ ਦਿੱਤਾ ਆ।
ਹਾਂਜੀ ਤਾਈ ਜੀ, ਗੁੱਸਾ ਤੇ ਇਹਨਾਂ ਨੂੰ ਵੀ ਬੜਾ ਸੀ, ਪਰ ਮੈਨੂੰ ਡਰ ਇਹ ਹੀ ਵੀ ਜੇ ਇੱਦਾਂ ਹੀ ਇਹਨਾਂ ਦਾ ਗੁੱਸਾ ਰਿਹਾ ਨਾ ਤੇ ਦਲਜੀਤ ਹੋਰ ਕੋਈ ਹਰਕਤ ਨਾ ਕਰਦੇ। ਜੇ ਹੁਣ ਉਹ ਸੁਧਰ ਹੀ ਗਿਆ ਵਾ, ਉਹਨੂੰ ਇੱਕ ਮੌਕਾ ਤੇ ਦਈਏ ਮਾਫ ਕਰਕੇ ਅੱਗੇ ਵਧਣ ਦਾ। ਤੇ ਮੈਂ ਤੇ ਇਹੋ ਸ਼ੁਕਰ ਕਰਨੀ ਆ ਵੀ ਇਹਨਾਂ ਦਾ ਗੁੱਸਾ ਥੋੜ੍ਹਾ ਬਹੁਤਾ ਠੰਡਾ ਹੋਇਆ ਤੇ ਇਹਨਾਂ ਦਲਜੀਤ ਨਾਲ ਚੰਗੀ ਤਰ੍ਹਾਂ ਗੱਲ ਕੀਤੀ, ਨਹੀਂ ਤੇ ਹੁਣ ਤੇ ਮੈਨੂੰ ਆਪ ਦਲਜੀਤ ਤੇ ਤਰਸ ਆਉਣ ਲੱਗ ਗਿਆ ਸੀਗਾ।
ਨਹੀਂ ਨਹੀਂ ਪੁੱਤ, ਮੈਂ ਤੈਨੂੰ ਅੱਗੇ ਵੀ ਕਿਹਾ ਵੀ ਤੇਰੀ ਸਿਆਣਪ ਆ ਜਿਹੜਾ ਤੂੰ ਟੱਬਰ ਨੂੰ ਜੋੜਿਆ ਆ, ਤੇ ਇਦਾਂ ਆ, ਇਦਾਂ ਹੀ ਰਲ ਮਿਲ ਕੇ ਰਹੋ। ਗਾਂਹ ਹੁਣ ਚੱਲ ਇਹ ਆ ਵੀ ਅਸੀਂ ਵੀ ਕਿੰਨਾ ਚਿਰ ਕਿਸੇ ਨੇ ਬੈਠੇ ਰਹਿਣਾ, ਗਾਂਹ ਬੱਚਿਆਂ ਨੇ ਮਿਲਣਾ ਗਿਲਣਾ ਆ, ਮਿਲਦੇ ਗਿਲਦੇ ਸੋਹਣੇ ਲੱਗੀਦਾ ਆ।
ਹਾਂਜੀ ਤਾਈ ਜੀ, ਤੁਹਾਡੀ ਗੱਲ ਠੀਕ ਆ। ਤੁਸੀਂ ਵੀ ਕਹਿੰਦੇ ਹੁੰਦੇ ਸੀ ਭਾਵੇਂ ਤੁਸੀਂ ਇਸ ਘਰ 'ਚ ਆ ਗਏ ਜੇ, ਪਰ ਉੱਧਰ ਦਾ ਪਿਆਰ ਨਹੀਂ ਭੁੱਲਣਾ, ਸਾਰਿਆਂ ਨਾਲ ਬਣਾ ਕੇ ਰੱਖਣੀ ਆ। ਤੁਸੀਂ ਵੀ ਤੇ ਸਾਨੂੰ ਬਹੁਤ ਕੁਝ ਸਿਖਾਇਆ।
ਚੱਲ ਪੁੱਤ, ਪਤਾ ਕੀ ਆ, ਵੱਡਿਆਂ ਦਾ ਫਰਜ਼ ਵੀ ਬਣਦਾ ਆ, ਜਿੱਥੋਂ ਤੱਕ ਹੋ ਸਕਦਾ ਨਾ ਲੜਾਈ ਨੂੰ ਨਾ ਟਾਲ ਕੇ ਰੱਖਣਾ ਚਾਹੀਦਾ ਆ। ਹੁਣ ਵੇਖ ਕਿਹੋ ਵੇਲੇ ਰਮਨ ਦਾ ਸੁਭਾਅ ਹੀ ਇਦਾਂ ਦਾ ਸੀ ਤੇ ਮੈਂ ਜਾਣਾ ਆਉਣਾ ਫਿਰ ਬੰਦ ਕਰ ਦਿੱਤਾ ਸੀ, ਜਾਂਦੀ ਆਉਂਦੀ ਰਹੀ ਹਾਂ।
ਹਾਂਜੀ।
ਤੇ ਇਦਾਂ ਆ, ਤੁਸੀਂ ਵੀ ਜਾਇਆ ਆਇਆ ਕਰੋ ਤੇ ਉਹ ਵੀ ਆਉਣ ਜਾਣ ਇੱਧਰ।
ਹਾਂਜੀ ਤਾਈ ਜੀ।
ਦਲਜੀਤ ਵੀ ਸਾਨੂੰ ਓਨਾ ਹੀ ਪਿਆਰਾ ਆ ਜਿੰਨਾ ਜੋ ਬਣਿਆ। ਠੀਕ ਹੈ, ਚੱਲ ਗਲਤੀਆਂ ਉਹਦੀਆਂ ਮਾਫ ਕਰਕੇ ਨਾ ਤੇ ਹੁਣ ਇੱਕ ਦੂਜੇ ਨਾਲ ਗੱਲ ਨਾ ਲਾਓ।
ਹਾਂਜੀ, ਇਹ ਤੇ ਗੱਲ ਹੈਗੀ। ਹਾਂਜੀ ਹਾਂਜੀ ਤਾਈ ਜੀ, ਜਿੱਦਾਂ ਤੁਸੀਂ ਕਹੋਗੇ ਉੱਦਾਂ ਹੀ ਕਰਾਂਗੇ।
ਚੱਲ ਨਾਲੇ ਬੱਚੇ ਵੀ ਨਾ ਆਪਸ ਵਿੱਚ ਖੇਡਣ ਮੱਲਣਗੇ, ਉੱਧਰ ਉੱਧਰ ਜਾਣਗੇ। ਪੁੱਤ ਇਹ ਸਾਰੀਆਂ ਕਰਮਾਂ ਦੀਆਂ ਗੱਲਾਂ ਨੇ, ਦਾਣੇ ਪਾਣੀ ਦੀ ਖੇਡ ਹੈ ਸਾਰੀ। ਜੋ ਅਕਾਲ ਪੁਰਖ ਚਾਹੁੰਦਾ ਨਾ ਉਹੀ ਭਾਣਾ ਵਰਤਦਾ ਆ। ਅਸੀਂ ਤੇ ਐਵੇਂ ਇੱਕ ਦੂਜੇ ਤੇ ਗੁੱਸੇ ਗਿਲੇ ਕਰਦੇ ਰਹਿੰਦੇ ਆ।
ਹਾਂਜੀ ਤਾਈ ਜੀ। ਹਾਂਜੀ ਤਾਈ ਜੀ, ਇਹ ਤੇ ਗੱਲ ਤੁਹਾਡੀ ਠੀਕ ਆ। ਚਲੋ ਹੁਣ ਤੇ ਸਾਰਾ ਕੁਝ ਵਧੀਆ ਹੋ ਗਿਆ ਨਾ, ਮੈਨੂੰ ਤੇ ਇੰਨੇ 'ਚ ਬੜੀ ਖੁਸ਼ੀ ਆ।
ਹੋਰ ਖੁਸ਼ੀ ਖੁਸ਼ੀ ਰਹੋ ਤੁਸੀਂ ਵੀ।
ਹਾਂਜੀ।
ਤੇ ਕੋਈ ਗੱਲ ਨਹੀਂ, ਜਾਵਾਂਗੇ ਕਿਸੇ ਦਿਨ ਉੱਧਰ ਹੀ ਮਿਲ ਕੇ ਆਉਂਦੇ ਆ।
ਨਹੀਂ ਨਹੀਂ, ਕਿਸੇ ਦਿਨ ਚੱਲਦੇ ਆ ਉੱਧਰ।
ਆ ਲਓ ਮੰਮੀ, ਮੂੰਹ ਮਿੱਠਾ ਕਰੋ।
ਤੇ ਤੂੰ ਆਪਣੀ ਚਾਹ ਨਹੀਂ ਲੈ ਕੇ ਆਈ?
ਮੰਮੀ, ਮੈਂ ਚਾਹ ਨਹੀਂ ਪੀਣੀ ਹੈਗੀ।
ਕਿਉਂ?
ਜੀ ਨਹੀਂ ਕਰਨ ਡਿਆ ਸੀ।
ਜਾਂ ਥੋੜੀ ਜਿਹੀ ਤੂੰ ਵੀ ਪੀ ਲੈਂਦੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਪੀਓ, ਨਾਲੇ ਮੂੰਹ ਮਿੱਠਾ ਕਰੋ।
ਚੱਲ ਇਹੋ ਹੀ ਖਾ ਲਾ ਥੋੜਾ ਜਿਹਾ।
ਮੰਮੀ, ਸਾਰੇ ਕੰਮ ਨਾ ਵਧੀਆ ਵਧੀਆ ਹੋ ਗਏ ਆ।
ਚੱਲ ਸੰਦੀਪ, ਜੇ ਦਲਜੀਤ ਨੇ ਗਲਤੀਆਂ ਕੀਤੀਆਂ ਸੀ ਨਾ, ਆਪਣੀਆਂ ਗਲਤੀਆਂ ਉਹਨੇ ਮੰਨ ਵੀ ਲਈਆਂ ਵਾ। ਚੱਲ ਪੈਸੇ ਵੀ ਦੇ ਆਇਆ ਵਾ, ਉਹ ਵੀ ਇਹਦੇ ਨਾਲ ਬੋਲਣ ਡਿਆ ਪਿਆ ਵਾ।
ਹਾਂਜੀ। ਮੰਮੀ, ਪੈਸੇ ਦੇਣ ਆਪਾਂ ਗਏ ਸੀ ਤੇ ਉਹਨਾਂ ਨੇ ਪੈਸੇ ਰੱਖੇ ਨਹੀਂ ਆ।
ਨਹੀਂ ਰੱਖੇ?
ਨਹੀਂ ਰੱਖੇ ਜੋਬਨ ਭਾਜੀ ਨੇ ਪੈਸੇ।
ਵੇਖ ਲੈ, ਮੈਂ ਤੈਨੂੰ ਕਹਿੰਦੀ ਸੀ ਨਾ, ਉਹ ਤਾਂ ਪਹਿਲਾਂ ਹੀ ਕਹਿੰਦਾ ਸੀ ਵੀ ਮੈਂ ਪੈਸੇ ਲੈਣੇ ਹੀ ਨਹੀਂਗੇ। ਇਹ ਨਾ ਦਲਜੀਤ ਦੇ ਨਾ ਦਿਮਾਗ ਵਿੱਚ ਹੀ ਕਮੀ ਸੀ, ਇਹਨੂੰ ਸਮਝ ਨਹੀਂ ਸੀ ਆਉਂਦੀ।
ਚੱਲ ਉਹ ਵੀ ਵਧੀਆ ਤਰੀਕੇ ਨਾਲ ਕੱਲ ਬੋਲਿਆ ਤੇ ਇਹ ਵੀ ਖੁਸ਼ ਸੀ, ਖੁਸ਼ੀ ਖੁਸ਼ੀ ਨਾ ਸਕੂਲ ਵੀ ਗਏ ਸੀ।
ਉਹੋ ਹੀ ਤਾਂ ਗੱਲ ਵਾ ਸੰਦੀਪ, ਇਹ ਨਾ ਦਾਣਾ ਪਾਣੀ ਹੁੰਦਾ ਵਾ। ਉਹਨਾਂ ਵਿਚਾਰਿਆਂ ਨੇ ਇੱਥੋਂ ਉੱਧਰ ਜਾਣਾ ਸੀ, ਉੱਥੋਂ ਤਾਏ ਘਰ ਜਾਣਾ ਸੀ, ਉੱਥੋਂ ਦਾ ਦਾਣਾ ਪਾਣੀ ਖਾਣਾ ਸੀ, ਉਹਨਾਂ ਦੇ ਕਰਮਾਂ ਦੇ ਵਿੱਚ ਲਿਖਿਆ ਸੀਗਾ।
ਸਹੀ ਗੱਲ ਆ ਮੰਮੀ।
ਫੇਰ ਤੁਸੀਂ ਇੱਕ ਮਿੱਕ ਹੋਣਾ ਸੀਗਾ ਸਾਰਿਆਂ ਜਾਣਿਆਂ ਨੇ। ਚੱਲ ਮੈਨੂੰ ਤਾਂ ਪੁੱਤ ਇੰਨੀ ਬੜੀ ਖੁਸ਼ੀ ਆ, ਜਿਹੜਾ ਆਪਣਾ ਖੂਨ ਹੁੰਦਾ ਵਾ ਨਾ, ਆਪਣਾ ਹੀ ਹੁੰਦਾ ਵਾ, ਫੇਰ ਵੀ ਆਪਣਾ ਖੂਨ ਉਬਾਲਾ ਮਾਰਦਾ ਹੀ ਆ।
ਨਹੀਂ ਨਹੀਂ ਮੰਮੀ, ਜਿੰਨਾ ਹੀ ਉਹਨਾਂ ਨੇ ਮਾੜਾ ਕੀਤਾ ਨਾ, ਹੋਰ ਕੋਈ ਹੁੰਦਾ ਨਾ ਤੇ ਕਿਸੇ ਨੇ ਨਹੀਂ ਪੁੱਛਣਾ ਸੀ ਸਾਨੂੰ।
ਦਲਜੀਤ ਵੀ ਨਾ ਕਿਸੇ ਦੀਆਂ ਚੁੱਕਣਾ 'ਚ ਹੀ ਆ ਗਿਆ। ਇਦਾਂ ਦਾ ਤਾਂ ਨਹੀਂ ਹੈਗਾ ਪਹਿਲਾਂ ਵੀ ਮੈਂ ਇੱਥੋਂ ਤੱਕ ਵੀ ਜਾ ਸਕਦਾ ਵਾਂ। ਕੀ ਪਤਾ ਕਿੰਨੇ ਨੂੰ ਪੱਟੀ ਪੜਾਈ ਆ ਤੇ ਕਿਹਦੀਆਂ ਗੱਲਾਂ 'ਚ ਆ ਗਿਆ ਵਾ।
ਚਲੋ ਮੰਮੀ, ਹੁਣ ਤੇ ਵਧੀਆ ਵਧੀਆ ਹੋ ਗਿਆ ਨਾ, ਹੁਣ ਖੁਸ਼ੀ ਮਨਾਓ ਸਗੋਂ।
ਸ਼ੁਕਰ ਵਾ ਮਹਾਰਾਜ ਦਾ ਪੁੱਤ, ਮੈਂ ਤਾਂ ਲੱਖ ਲੱਖ ਮਹਾਰਾਜ ਦਾ ਸ਼ੁਕਰ ਕਰਦੀ ਆ ਵੀ ਮੇਰੇ ਪੁੱਤ ਦੋਵੇਂ ਇਕੱਠੇ ਹੋਏ ਆ।
ਹਾਂਜੀ।
ਤੇ ਮੈਨੂੰ ਵੀ ਕੋਈ ਫਿਕਰ ਨੀ ਗਾ ਹੈਗਾ।
ਤੇ ਮੰਮੀ, ਉਹਨਾਂ ਨੂੰ ਆਪਾਂ ਇੱਧਰ ਨਾ ਲੈ ਆਈਏ ਹੁਣ?
ਪੁੱਤ, ਜੇ ਆਪਾਂ ਇੱਧਰ ਲਿਆਂਦਾ, ਤਾਇਆ ਤਾਈ ਕੀ ਕਹਿਣਗੇ ਵੀ ਜਦੋਂ ਉਹਨਾਂ ਨੇ ਘਰੋਂ ਕੱਢਿਆ ਸੀ ਉਦੋਂ ਸਾਡੇ ਵੱਲ ਆ ਗਏ ਸੀਗੇ, ਤੇ ਹੁਣ ਇਹਨਾਂ ਦਾ ਟਾਈਮ ਲੰਘ ਗਿਆ ਵਾ, ਸੁਲ੍ਹਾ ਹੋ ਗਈ ਆ, ਹੁਣ ਇੱਥੋਂ ਲੈ ਗਏ ਆ। ਉਹ ਜਿੱਥੇ ਹੈਗੇ ਆ ਨਾ ਠੀਕ ਵਾ, ਤੂੰ ਉੱਧਰ ਚਲ ਜਿਆ ਕਰ, ਉਹ ਇੱਧਰ ਆ ਜਿਆ ਕਰੇ।
ਮੰਮੀ, ਮੈਂ ਸਗੋਂ ਕਹਿੰਦੀ ਸੀ ਇਕੱਠੇ ਹੋਵਾਂਗੇ, ਚਲੋ ਰੌਣਕ ਲੱਗੀ ਰਹਿੰਦੀ ਆ।
ਨਹੀਂ ਪੁੱਤ, ਉਹ ਵੀ ਇਕੱਲੇ ਆ ਦੋਵੇਂ ਜਾਣੇ, ਉਹਨਾਂ ਨੇ ਤਾਂ ਅੱਗੇ ਸਹਾਰਾ ਲੱਭਿਆ ਸੀ ਵੀ ਚੱਲ ਇਹ ਸਾਡੇ ਲਾਗੇ ਆਉਣਗੇ ਤੇ ਰੌਣਕ ਲੱਗੀ ਰਹੂਗੀ। ਤੇ ਜੇ ਹੁਣ ਆਪਾਂ ਲੈਣ ਦਾ ਔਖਾ ਵਾ ਕੰਮ।
ਚਲੋ ਕੋਈ ਗੱਲ ਨਹੀਂ, ਗੱਲਾਂ ਗੱਲਾਂ ਦੇ ਵਿੱਚ ਪੁੱਛ ਕੇ ਵੇਖ ਲਿਓ ਇੱਕ ਵਾਰੀ, ਜੇ ਨਾ ਮੰਨਣਗੇ ਫਿਰ ਵੇਖੀ ਜਾਊਗੀ।
ਪੁੱਤ, ਮੇਰਾ ਪੁੱਛਣ ਨੂੰ ਦਿਲ ਨਹੀਂ ਕਰਦਾ, ਉਹ ਕੀ ਸੋਚਣਗੇ ਆਪਣੇ ਦਿਲ 'ਚ ਵੀ ਫੇਰ ਇਹਨੇ ਨਾ ਆਪਣੇ ਪੁੱਤ ਤੇ ਹੱਕ ਜਮਾਇਆ ਨਾ ਵੀ ਮੇਰਾ ਹੀ ਆ, ਸਾਡਾ ਤੇ ਨਹੀਂ ਨਾ ਕੁਛ ਸੋਚਿਆ।
ਚਲੋ ਕੋਈ ਗੱਲ ਨਹੀਂ, ਮੇਰੀ ਵੀ ਰੀਝ ਸੀ ਕਿ ਜੋਤ ਇੱਥੇ ਆ ਜੇ।
ਤਾਂ ਕੋਈ ਗੱਲ ਨਹੀਂ, ਉਹਨਾਂ ਦਾ ਘਰ ਕਿਹੜਾ ਦੂਰ ਵਾ, ਲਾਗੇ ਤੇ ਹੈਗਾ ਵਾ। ਤੂੰ ਉੱਧਰ ਚੱਲ ਗਈ ਤੇ ਉਹ ਇੱਧਰ ਆ ਗਈ, ਰਲ ਮਿਲ ਕੇ ਟਾਈਮ ਕੱਢ ਲਿਆ।
ਚਲੋ ਚਲੋ ਕੋਈ ਗੱਲ ਨਹੀਂ, ਫਿਰ ਆਪਾਂ ਸਾਰੇ ਜਾਣੇ ਨਾ ਉੱਧਰ ਜਾਵਾਂਗੇ।
ਪੁੱਤ, ਜਿੰਨਾ ਇਕੱਠੇ ਰਹਿਣਾ ਹੁੰਦਾ ਨਾ, ਉਹ ਤੇ ਇੱਕੋ ਥਾਂ ਹੀ ਰੋਟੀ ਬਣਾ ਲੈਂਦੀਆਂ ਵਾ, ਇੱਕ ਦੂਜੀ ਨੂੰ ਦਰਾਣੀ ਜਠਾਣੀ ਨੂੰ ਆਵਾਜ਼ ਮਾਰ ਲੈਂਦੀਆਂ ਵੀ ਇੱਥੇ ਪੱਕੀ ਆ ਤੇ ਤੁਸੀਂ ਵੀ ਇੱਥੇ ਹੀ ਆ ਜਾਓ, ਇੱਥੇ ਹੀ ਖਾ ਲੈਂਦੇ ਆ।
ਹਾਂਜੀ, ਇਹ ਤੇ ਗੱਲ ਹੈਗੀ ਆ।
ਐਦਾਂ ਹੀ ਕਰੋ ਤੇ ਸਾਰਾ ਪਰਿਵਾਰ ਇਕੱਠਾ ਹੀ ਲੱਗਦਾ ਵਾ।
ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਉਹਨਾਂ ਨੂੰ ਚਾਹ ਤੇ ਸੱਦੋ।
ਚੱਲ ਕੋਈ ਗੱਲ ਨਹੀਂ, ਮੈਂ ਕਰਦੀ ਆ ਫੋਨ।
ਕਰ ਦਿਓ ਫੋਨ, ਠੀਕ ਹੈ? ਤੇ ਪੀ ਲਓ ਚਾਹ ਤੁਸੀਂ ਵੀ।
ਹਾਂ ਹਾਂ ਠੀਕ।
ਲੈ ਵੇਖੋ, ਮਾਵਾਂ ਧੀਆਂ ਬੈਠੀਆਂ ਕਿੰਨੀਆਂ ਸੋਹਣੀਆਂ ਲੱਗਣ ਡੀਆਂ ਹੁਣ।
ਆ ਜਾ ਆ ਜਾ, ਤੂੰ ਵੀ ਬਹਿ ਜਾ। ਲੈ
ਚਾਹ ਲਿਆਵਾਂ ਤੁਹਾਡੇ ਲਈ?
ਚਾਹ ਪੀ ਲੈਨੇ, ਕੋਈ ਗੱਲ ਨਹੀਂ।
ਆ ਖਾ, ਮਿੱਠਾ ਤੈਨੂੰ ਬੜਾ ਪਸੰਦ ਵਾ।
ਇਹ ਤੇ ਖਾ ਲੈਨੇ ਆ। ਕੀ ਗੱਲਾਂ ਪਤਾ ਚੱਲਣ ਡੀਆਂ?
ਗੱਲਾਂ ਬਾਤਾਂ ਪੁੱਤ ਇਹੋ ਹੀ ਕਰਨ ਡਏ ਆ ਵੀ ਹੁਣ ਇਕੱਠੇ ਰਲ ਮਿਲ ਕੇ ਰਹੀਦਾ ਵਾ ਤੇ ਕਿੰਨਾ ਵਧੀਆ ਲੱਗਦਾ ਵਾ।
ਨਹੀਂ ਨਹੀਂ ਮੰਮੀ, ਹੁਣ ਤਾਂ ਵਧੀਆ ਲੱਗਦਾ। ਹੁਣ ਮੈਂ ਜੋਬਨ ਲੱਗਿਆ ਵੀ ਗਿਆ ਸੀ ਨਾ, ਹੱਸ ਕੇ ਬੁਲਾਇਆ ਉਹਨੇ ਮੈਨੂੰ।
ਉਹੋ ਹੀ ਤਾਂ ਗੱਲ ਵਾ। ਤਾਂ ਸੰਦੀਪ ਮੈਨੂੰ ਕਹਿਣ ਡਈ ਸੀ, ਮੰਮੀ ਉਹਨਾਂ ਨੂੰ ਇੱਧਰ ਲੈ ਆਈਏ।
ਹਾਂਜੀ।
ਮੈਂ ਇਹਨੂੰ ਸਮਝਾਇਆ, ਮੈਂ ਕਿਹਾ ਨਹੀਂ ਪੁੱਤ, ਅਗਲੇ ਕਹਿਣਗੇ ਤੁਹਾਡਾ ਤਾਇਆ ਤਾਈ ਵੀ ਜਦੋਂ ਧੱਕੇ ਮਾਰ ਕੇ ਘਰੋਂ ਬਾਹਰ ਕੱਢਿਆ ਸੀ ਉਦੋਂ ਸਾਡੀ ਲੋੜ ਪਈ, ਅੱਜ ਇਹਨਾਂ ਦੀ ਸਾਰੇ ਟੱਬਰ ਦੀ ਸੁਲ੍ਹਾ ਹੋ ਗਈ ਆ ਤਾਂ ਅੱਜ ਕਹਿਣ ਡਏ ਆ ਵੀ ਇੱਥੇ ਘਰ ਆ ਜਾਓ।
ਹਾਂਜੀ।
ਮੈਂ ਕਿਹਾ ਕੋਈ ਗੱਲ ਨਹੀਂ, ਪਿਆਰ ਜਿਹੜਾ ਦਿਲ ਵਿੱਚ ਹੋਣਾ ਚਾਹੀਦਾ ਵਾ।
ਇਹ ਤੇ ਗੱਲ ਹੈਗੀ ਮੰਮੀ।
ਉਦਾਂ ਤੁਸੀਂ ਇੱਕ ਟਾਈਮ ਰੋਟੀ ਉੱਧਰ ਬਣਾ ਲਈ, ਉੱਧਰ ਚਲ ਗਏ, ਇੱਕ ਟਾਈਮ ਇੱਧਰ ਬਣਾ ਲਈ, ਉਹ ਇੱਧਰ ਆ ਗਏ ਇੱਥੋਂ ਖਾ ਲਈ, ਤੇ ਰਲ ਮਿਲ ਕੇ ਟਾਈਮ ਨਿਕਲ ਜਾਂਦਾ ਵਾ।
ਇਹ ਤੇ ਗੱਲ ਹੈਗੀ, ਪਤਾ ਗੱਲ ਕੀ ਆ, ਲਿਆ ਤੇ ਭਾਈ ਉਹਨਾਂ ਨੂੰ, ਗੱਲ ਕੋਈ ਨਹੀਂ ਆ। ਹੁਣ ਉਹ ਵੀ ਇਕੱਲੇ ਆ ਵਿਚਾਰੇ, ਇਹ ਵੀ ਚੀਜ਼ ਸੋਚਣੀ ਚਾਹੀਦੀ ਹੈ ਨਾ।
ਉਹੀ ਤਾਂ ਗੱਲ ਵਾ ਪੁੱਤ।
ਪਤਾ ਕਿੰਨੇ ਖੁਸ਼ ਸੀ ਹੁਣ।
ਉਹਨਾਂ ਨੇ ਇਹੋ ਸੋਚਣਾ ਵਾ ਨਾ ਵੀ ਫਿਰ ਆਪਣਾ ਹੀ ਪੁੱਤ ਸਮਝਿਆ ਨਾ, ਸਾਡਾ ਤਾਂ ਨਹੀਂ ਨਾ ਬੰਨ ਦਿੱਤਾ।
ਹਾਂਜੀ, ਇਹ ਤੇ ਗੱਲ ਹੈਗੀ ਆ।
ਫੇਰ ਆ ਗਈ ਆ ਲੈਣ ਵੀ ਕੋਈ ਗੱਲ ਨਹੀਂ, ਅਸੀਂ ਆਪਣੇ ਘਰ ਲੈ ਜਾਂਦੇ ਆ। ਤੇ ਇਦਾਂ ਨਹੀਂ ਗੀ ਪੁੱਤ ਅਸੀਂ ਕਰਨੀ, ਕੋਈ ਗੱਲ ਨਹੀਂ, ਇਕੱਠਾ ਹੀ ਆ ਸਭ ਕੁਝ ਤੁਹਾਡਾ। ਪੁੱਤ ਇੱਧਰੋਂ ਨਿਕਲੇ ਤਾਂ ਉੱਧਰ ਚਲ ਗਏ, ਉਹ ਉੱਧਰੋਂ ਨਿਕਲੇ ਇੱਧਰ ਆ ਗਏ, ਇੱਕੋ ਹੀ ਗੱਲ ਵਾ।
ਸਹੀ ਗੱਲ ਆ ਮੰਮੀ, ਮੈਂ ਜੋਬਨ ਨੂੰ ਵੀ ਕਹਿ ਆਇਆ ਵਾਂ ਕਿ ਪੈਲੀ ਨਾ ਤੂੰ ਲਾ ਲਾ ਠੇਕੇ ਜਾ ਕੇ।
ਆਹੋ ਪੁੱਤ, ਬਾਹਰ ਨਾ ਦਵੀਂ। ਚੱਲ ਉਹ ਤੇ ਵਾਹੀ ਕਰਦਾ ਵਾ, ਤੂੰ ਨੌਕਰੀ ਕਰਦਾ ਵਾ।
ਨਹੀਂ ਨਹੀਂ।
ਜੇ ਬਾਹਰ ਕਿਸੇ ਨੂੰ ਦਿੱਤੀ ਫਿਰ ਸੌ ਗੱਲਬਾਤ ਲੋਕੀ ਕਰਦੇ ਆ। ਇਹ ਆ ਵੀ ਇਹਨੂੰ ਹੀ ਦੇ ਦੇ। ਚੱਲ ਪੁੱਤ, ਤੂੰ ਤਾਂ ਠੇਕਾ ਹੀ ਲੈਣਾ ਵਾ ਨਾ। ਬਾਹਰ ਜੇ ਕਿਸੇ ਨੂੰ ਪੈਲੀ ਠੇਕੇ ਤੇ ਦਿੱਤੀ ਤਾਂ ਤਾਂ ਵੀ ਪੈਸੇ ਮਿਲਣੇ ਆ, ਤੇ ਜੇ ਆਪਣੇ ਘਰ ਠੇਕੇ ਤੇ ਦਿੱਤੀ ਤਾਂ ਉਹਨੇ ਵੀ ਪੈਸੇ ਦੇਣੇ ਆ।
ਹਾਂਜੀ, ਇਹ ਤੇ ਗੱਲ ਹੈਗੀ ਆ।
ਨਾਲੇ ਘਰ ਦੀ ਚੀਜ਼ ਘਰ ਵਿੱਚ ਰਹਿ ਜੂਗੀ।
ਪਹਿਲਾਂ ਮੰਨਦਾ ਨਹੀਂ ਮੰਮੀ।
ਹਾਂ।
ਕਹਿੰਦਾ ਮੇਰੇ ਕੋਲ ਕੰਮ ਬੜਾ ਵਾ।
ਅੱਛਾ।
ਤੇ ਬਾਅਦ ਚੋਂ ਹਾਂ ਕਰਤੀ ਉਹਨੇ।
ਚੱਲ ਕੋਈ ਗੱਲ ਨਹੀਂ ਪੁੱਤ, ਵੇਖ ਲਾ, ਆਪਣਾ ਖੂਨ ਫੇਰ ਉਬਾਲਾ ਮਾਰਦਾ ਹੀ ਆ ਨਾ, ਭਰਾ ਭਰਾ ਹੀ ਰਹਿੰਦੇ ਆ।
ਨਹੀਂ ਨਹੀਂ ਮੰਮੀ, ਹੁਣ ਤਾਂ ਬੜਾ ਵਧੀਆ ਬੋਲਿਆ ਮੇਰੇ ਨਾਲ।
ਚੱਲ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਸਮਝਾਇਆ ਸੀ ਕਿ ਸਭ ਕੁਝ ਵਧੀਆ ਹੋ ਜਾਣਾ ਵਾ, ਤੁਸੀਂ ਜਾਣ ਕੇ ਟੈਨਸ਼ਨ ਲੈਣ ਡੇ।
ਉਹ ਚਲੋ ਇਹ ਆ ਵਧੀਆ ਹੋ ਗਿਆ ਵਾ, ਇੱਕ ਦੂਜੇ ਵੱਲ ਆਉਣ ਜਾਣ ਬਣ ਜੂਗਾ ਹੁਣ।
ਦਲਜੀਤ, ਉਦਾਂ ਮੈਨੂੰ ਨਾ ਇੰਨਾ ਯਕੀਨ ਹੈਗਾ ਵਾ ਵੀ ਤੂੰ ਆਪਣੇ ਮਨੋਂ ਨਹੀਂ ਇਹ ਕੰਮ ਕਰ ਸਕਦਾ, ਤੈਨੂੰ ਕਿਸੇ ਦੀ ਚੁੱਕਣਾ ਹੀ, ਤੂੰ ਕਿਸੇ ਦੀ ਚੁੱਕਣਾ ਵਿੱਚ ਆਣ ਕੇ ਇਹ ਕੰਮ ਕੀਤਾ ਵਾ। ਤੇ ਪੁੱਤ ਬਗਾਨੇ ਬੜਾ ਕੁਝ ਕਹਿੰਦੇ ਹੁੰਦੇ ਆ, ਆਪਣੇ ਘਰ ਵੱਲ ਵੇਖੀਦਾ ਹੁੰਦਾ ਵਾ ਵੀ ਜਿਹੜੇ ਢਿੱਡੋਂ ਜੰਮੇ ਆ ਨਾ ਉਹੀ ਭੈਣ ਭਰਾ ਹੁੰਦੇ ਆ।
ਚਲੋ ਮੰਮੀ, ਅਸੀਂ ਦੋਵੇਂ ਜੀ ਨਾ ਉਹਨਾਂ ਘਰੋਂ ਹੋਈਏ ਘੜੀ।
ਜਾ ਹੋ ਆਓ।
ਇਦਾਂ ਕਰਦੇ ਬਾਹਰ ਚਾਹ ਪੀ ਲੈਨੇ ਆ ਕੇ।
ਚੱਲ ਹੁਣ ਚਾਹ ਤੂੰ ਭਾਬੀ ਦੇ ਹੱਥਾਂ ਦੀ ਪੀਣੀ ਹੋਣੀ ਆ ਕਿ ਤਾਂ ਕਰਕੇ ਕਹਿਣ ਡਿਆ ਵਾ।
ਠੀਕ।
ਚੱਲ ਜੋਬਨ, ਆ ਵੀ ਵਧੀਆ ਹੋ ਗਿਆ ਜਿਹੜਾ ਤੁਸੀਂ ਇਕੱਠੇ ਹੋ ਗਏ ਜੀ।
ਚੱਲ ਯਾਰ, ਅੱਜ ਨਹੀਂ ਤੇ ਕੱਲ੍ਹ ਇਹ ਕੰਮ ਕਰਨਾ ਹੀ ਪੈਣਾ ਸੀਗਾ।
ਓਏ ਆਹੋ, ਹੋਰ ਕੀ, ਜੋ ਰੱਬ ਕਰਦਾ ਵਾ ਨਾ ਚੰਗਾ ਹੀ ਕਰਦਾ। ਅਸੀਂ ਤਾਂ ਪਹਿਲਾਂ ਮੈਨੂੰ ਸਮਝਾਉਂਦੇ ਹੁੰਦੇ ਸੀ, ਚੱਲ ਇਹ ਆ ਵੀ ਇਹਨੂੰ ਬਾਅਦ ਚ ਸਮਝ ਆ ਗਈ।
ਚੱਲ ਲਵਲੀ, ਪਿਛਲੀਆਂ ਗੱਲਾਂ ਨੂੰ ਛੱਡੋ ਹੁਣ।
ਚਲੋ ਕੋਈ ਨਹੀਂ।
ਹੁਣ ਸਾਰੇ ਇੱਕ ਹੋ ਗਏ ਆ ਨਾ, ਕਿੰਨਾ ਵਧੀਆ ਲੱਗਣ ਡਿਆ ਵਾ।
ਉਹ ਦਲਜੀਤ, ਅਸੀਂ ਤੈਨੂੰ ਸਮਝਾਉਂਦੇ ਹੁੰਦੇ ਸੀ ਕਿ ਆਪਣਾ ਪਰਿਵਾਰ ਜਿਹੜਾ ਨਾ ਆਪਣਾ ਹੀ ਹੁੰਦਾ ਵਾ। ਤੂੰ ਉਹ ਗੱਲ ਨੂੰ ਸਮਝਦਾ ਨਹੀਂ।
ਮੱਤ ਤੇ ਪਰਦਾ ਪੈ ਗਿਆ ਸੀ, ਪਤਾ ਨਹੀਂ ਕੀ ਹੋਇਆ ਮੈਨੂੰ ਯਾਰ।
ਉਹ ਚਲੋ ਕੋਈ ਗੱਲ ਨਹੀਂ, ਪਿਛਲੀਆਂ ਗੱਲਾਂ ਛੱਡੋ ਹੁਣ ਸਾਰੀਆਂ, ਗਾਂਹ ਦਾ ਸੋਚੋ।
ਚੱਲ ਸੰਦੀਪ, ਹੁਣ ਦੋਵੇਂ ਨਾ ਭੈਣਾਂ ਭੈਣਾਂ ਬਣ ਕੇ ਰਿਓ, ਠੀਕ ਆ ਨਾ?
ਠੀਕ ਹੈ ਦੀਦੀ।
ਹੁਣ ਕਦੀ ਇਹ ਉੱਧਰ ਚਲ ਗਈ, ਕਦੀ ਤੂੰ ਇੱਧਰ ਆ ਗਈ, ਤੇ ਚੱਲ ਆ ਫਿਰ ਰਲ ਮਿਲ ਕੇ ਜਿਹੜਾ ਟਾਈਮ ਲੰਘ ਜੇਦਾ, ਉਹਦੇ ਨਾਲ ਦੀ ਰੀਸ ਨਹੀਂ ਆ।